Question number 5। Question number ਜਿਹੜਾ 4 ਹੈ, ਉਹ ਕੁਐਸਚਨ ਨੰਬਰ 1 ਨਾਲ ਦਾ ਹੈ। ਉਹਦੇ ਵਿੱਚ ਆਪਾਂ ਨੇ ਸਮੀਕਰਨਾਂ ਆਪ ਬਣਾਉਣੀਆਂ ਸੀ, ਠੀਕ ਹੈ, ਤੇ ਫਿਰ ਗ੍ਰਾਫ ਬਣਾਉਣਾ ਸੀ। ਕੁਐਸਚਨ ਨੰਬਰ 4 ਦੇ ਵਿੱਚ ਆਪਾਂ ਨੂੰ ਸਮੀਕਰਨਾਂ ਦਿੱਤੀਆਂ ਹੋਈਆਂ ਨੇ ਤੇ ਸਿਰਫ ਗ੍ਰਾਫ ਬਣਾਉਣਾ ਹੈ। ਗ੍ਰਾਫ ਬਣਾਉਣਾ ਤੁਹਾਡਾ ਕੰਮ ਹੈ, ਜੋ ਕਿ ਤੁਸੀਂ 9ਵੀਂ ਕਲਾਸ ਦੇ ਵਿੱਚ ਸਿੱਖ ਚੁੱਕੇ ਹੋ ਤੇ ਮੈਂ ਕੁਐਸਚਨ ਨੰਬਰ 1 ਦੇ ਵਿੱਚ ਵੀ ਸਿਖਾ ਚੁੱਕਿਆ। ਕੁਐਸਚਨ ਨੰਬਰ 5 ਦੀ ਗੱਲ ਕਰਾਂਗੇ। ਕੁਐਸਚਨ ਨੰਬਰ 5 ਦੇ ਵਿੱਚ ਇਹ ਗ੍ਰਾਫ ਰਾਹੀਂ ਵੀ ਹੋ ਸਕਦਾ ਹੈ ਅਤੇ ਇਹ ਸਿੱਧਾ ਆਮ ਵੀ ਹੋ ਸਕਦਾ ਹੈ। ਸਿਰਫ ਗ੍ਰਾਫ ਦੀ ਲੋੜ ਨਹੀਂ ਹੈਗੀ, ਕਿਉਂਕਿ ਸਿਰਫ ਆਪਾਂ ਨੇ ਲੰਬਾਈ ਤੇ ਚੌੜਾਈ ਪਤਾ ਕਰਨੀ ਹੈ। ਠੀਕ ਹੈ, ਆਪਾਂ ਦੋਵੇਂ ਤਰੀਕੇ ਕਰਾਂਗੇ। ਤਾਂ ਆਪਾਂ ਸਭ ਤੋਂ ਪਹਿਲਾਂ ਲੰਬਾਈ ਤੇ ਚੌੜਾਈ ਮੰਨ ਲਾਂਗੇ। ਮੰਨ ਲਓ ਲੰਬਾਈ ਮੰਨ ਲਓ ਕਿੰਨੀ ਹੈ? X metre. ਤੇ ਚੌੜਾਈ ਕਿੰਨੀ ਹੈ? ਮੰਨ ਲਓ y metre. ਕਿਉਂਕਿ ਕੁਐਸਚਨ ਨੰਬਰ 5 ਦੇ ਵਿੱਚ ਕਿਹਾ ਗਿਆ ਹੈ ਵੀ ਜਿਸ ਦੀ ਲੰਬਾਈ ਜਿਹੜੀ ਚੌੜਾਈ ਤੋਂ 4 ਮੀਟਰ ਵੱਧ ਹੈ, ਤਾਂ ਜਿਹੜੀ ਲੰਬਾਈ ਹੈ ਉਹ ਕਿਤੇ ਡਿਪੈਂਡ ਕਰ ਰਹੀ ਹੈ? ਉਹ ਚੌੜਾਈ ਤੇ ਡਿਪੈਂਡ ਕਰ ਰਹੀ ਹੈ। ਅਤੇ ਆਪਾਂ ਨੂੰ ਇੱਕ ਅਰਧ ਪਰਿਮਾਪ ਦਿੱਤਾ ਹੋਇਆ। ਅਰਧ ਪਰਿਮਾਪ ਮਤਲਬ ਕਿ ਅੱਧਾ ਪਰਿਮਾਪ, ਉਹ 36 ਮੀਟਰ ਹੈ। ਤਾਂ ਆਪਣੇ ਇਹ x ਹੈ, ਉਹ ਕਿਹਦੇ ਬਰਾਬਰ ਆ ਜੂਗੀ? Y 4। ਇਹ ਪ੍ਰਸ਼ਨ ਅਨੁਸਾਰ ਲਿਖਾਂਗੇ ਆਪਾਂ, ਅਕੋਰਡਿੰਗ ਟੂ ਕੁਐਸਚਨ। ਲੰਬਾਈ ਨੂੰ ਆਪਾਂ ਅੰਗਰੇਜ਼ੀ ਚ ਲੈਂਥ ਕਹਿ ਦਿੰਦੇ ਹਾਂ ਤੇ ਚੌੜਾਈ ਨੂੰ ਆਪਾਂ ਬ੍ਰੈਡਥ ਕਹਿ ਦਿੰਦੇ ਹਾਂ। ਤਾਂ ਇਹ ਪ੍ਰਸ਼ਨ ਅਨੁਸਾਰ ਹੋ ਗਿਆ ਵੀ ਜਿਹੜੀ ਲੰਬਾਈ ਹੈ ਉਹ ਚੌੜਾਈ ਤੋਂ 4 ਮੀਟਰ ਵੱਧ ਹੈ। ਤਾਂ ਇਹਦੇ ਵਿੱਚ ਹੁਣ ਆਪਾਂ ਇੱਕ ਪਰਿਮਾਪ ਦਾ ਫਾਰਮੂਲਾ ਲਾਵਾਂਗੇ। ਆਇਤ ਦਾ ਪਰਿਮਾਪ, ਆਇਤ ਦਾ ਪਰਿਮਾਪ ਹੁੰਦਾ 2 ਗੁਣਾ ਲੰਬਾਈ ਪਲੱਸ ਚੌੜਾਈ। ਪਰ ਆਪਾਂ ਨੂੰ ਅਰਧ ਪਰਿਮਾਪ ਦੀ ਗੱਲ ਕੀਤੀ ਗਈ ਹੈ। ਅਰਧ ਪਰਿਮਾਪ ਖਾਤਰ ਆਪਾਂ 2 ਨਾਲ ਵੰਡ ਕਰ ਦਿੰਦੇ ਆ। ਜਿਵੇਂ ਇਹਨੂੰ ਮੈਂ 2 ਨਾਲ ਵੰਡ ਕਰਦਾ ਤਾਂ ਇਹ ਅਰਧ ਪਰਿਮਾਪ ਬਣ ਗਿਆ। ਕੀ ਬਣ ਗਿਆ ਇਹ? ਅਰਧ ਪਰਿਮਾਪ। ਦੇਖੋ, ਆਇਤ ਦਾ ਪਰਿਮਾਪ, ਇਹਨੂੰ 2 ਨਾਲ ਵੰਡਤਾ, ਯਾਨੀ ਕਿ ਅੱਧਾ ਕਰਤਾ, ਤਾਂ ਅਰਧ ਪਰਿਮਾਪ ਕਿਹਦੇ ਬਰਾਬਰ ਆ ਗਿਆ? ਲੰਬਾਈ ਪਲੱਸ ਚੌੜਾਈ, ਲੰਬਾਈ ਪਲੱਸ ਚੌੜਾਈ। ਅਰਧ ਪਰਿਮਾਪ ਕਿਹਦੇ ਬਰਾਬਰ ਆ ਗਿਆ ਬਈ? ਲੰਬਾਈ ਪਲੱਸ ਚੌੜਾਈ। ਤਾਂ ਅਰਧ ਪਰਿਮਾਪ 36 ਹੈ। ਲੰਬਾਈ ਕਿੰਨੀ ਹੈ? X। ਚੌੜਾਈ ਕਿੰਨੀ ਹੈ? Y। ਹੁਣ ਇੱਕ ਆਪਣੇ ਕੋਲ ਇਹ ਸਮੀਕਰਨ ਬਣ ਗਈ, ਇੱਕ ਆਪਣੇ ਕੋਲ ਇਹ ਸਮੀਕਰਨ ਬਣ ਗਈ। ਹੁਣ ਇੱਕ ਤਾਂ ਇਹੀ ਤਰੀਕਾ ਹੈ ਵੀ ਤੁਸੀਂ ਇਹਨਾਂ ਦੋਵੇਂ ਸਮੀਕਰਨਾਂ ਨੂੰ ਉਸ ਗ੍ਰਾਫ ਰਾਹੀਂ ਬਣਾਓਗੇ, ਜਿਵੇਂ ਕਿ ਆਪਾਂ ਨੇ ਪਹਿਲਾ ਕੁਐਸਚਨ ਕੀਤਾ ਸੀ। ਕੁਐਸਚਨ ਨੰਬਰ 1 ਦੇ ਵਿੱਚ ਆਪਣੇ ਕੋਲ ਦੋ ਸਮੀਕਰਨਾਂ ਬਣ ਜਾਂਦੀਆਂ ਸੀ, ਠੀਕ ਹੈ, ਤੇ ਆਪਾਂ ਉਹਨੂੰ ਗ੍ਰਾਫ ਰਾਹੀਂ ਦਰਸਾਇਆ ਸੀ। ਜਿਹੜੇ ਇਹ ਦੋ ਲਾਈਨਾਂ ਆਪਸ ਚ ਕੱਟਣਗੀਆਂ, ਉਹ ਕੀ ਹੋਊਗਾ? ਆਨਸਰ ਹੋਊਗਾ। ਪਰ ਆਪਾਂ ਇਹ ਤੋਂ ਇਲਾਵਾ ਵੀ ਕਰ ਸਕਦੇ ਹਾਂ। ਦੇਖੋ, ਇਹਦੇ ਵਿੱਚ ਸਮੀਕਰਨ 1 ਦੇ ਵਿੱਚ x ਦਾ ਮੁੱਲ ਕਿੰਨਾ ਹੈ? Y 4। ਆਪਾਂ ਸਮੀਕਰਨ 1 ਦਾ ਮੁੱਲ ਸਮੀਕਰਨ 2 ਦੇ ਵਿੱਚ ਭਰ ਦਾਂਗੇ। ਤਾਂ 36 Equal to x ਦਾ ਮੁੱਲ ਕਿੰਨਾ ਭਰਤਾ? Y 4, ਫਿਰ y ਦਾ y। ਤਾਂ y y ਕਿੰਨਾ ਬਣ ਗਿਆ? 2y। ਉਧਰ ਬਣ ਗਿਆ 2y 4, ਤੇ 4 ਇੱਧਰ ਇਹ ਕਾਹਦਾ ਹੋ ਜਾਊਗਾ? ਘਟਾ ਦਾ ਹੋ ਜਾਊਗਾ। ਤੇ ਕਿੰਨਾ ਬਣ ਜਾਊਗਾ? 32। 2y ਇੱਧਰ ਆ ਕੇ ਦੇਖੋ, 2y ਨਾਲ ਗੁਣਾ ਦਾ ਹੈ, ਤਾਂ ਇੱਧਰ ਆ ਕੇ ਕੀ ਬਣ ਜਾਊਗਾ? ਵੰਡ ਦਾ ਬਣ ਜਾਊਗਾ। ਕੀ ਬਣ ਜਾਊਗਾ? ਵੰਡ ਦਾ। ਤਾਂ 2 1 2, 2 16 32। ਤਾਂ y ਦਾ ਮੁੱਲ ਕਿੰਨਾ ਆ ਗਿਆ ਬਈ? 16 ਮੀਟਰ। Y ਕੀ ਆਪਣੀ? ਚੌੜਾਈ ਹੈ। Y ਕੀ ਆਪਣੀ? ਚੌੜਾਈ ਹੈ। ਤਾਂ ਲੰਬਾਈ ਕੱਢਣ ਖਾਤਰ ਆਪਾਂ ਇਹਦੇ ਵਿੱਚ ਪੁੱਟ ਕਰ ਦਾਂਗੇ। ਤਾਂ x ਕਿੰਨੀ ਆ ਜੂਗੀ? 16 4 ਯਾਨੀ ਕਿ 20 ਮੀਟਰ। ਤਾਂ ਆਪਣੀ ਲੰਬਾਈ ਕਿੰਨੀ ਆ ਗਈ? 20 ਮੀਟਰ। ਅਤੇ ਚੌੜਾਈ ਕਿੰਨੀ ਆ ਗਈ ਆਪਣੇ ਕੋਲ? 16 ਮੀਟਰ। ਦੇਖੋ, ਜਿਹੜਾ ਆਪਾਂ ਨੇ ਇਹ ਮੈਥਡ ਯੂਜ਼ ਕੀਤਾ ਹੈ, ਇਹਨੂੰ ਆਪਾਂ ਪੰਜਾਬੀ ਚ ਪ੍ਰਤੀਸਥਾਪਨ ਵਿਧੀ ਕਹਿੰਦੇ ਆ। ਕਿਹੜੀ ਵਿਧੀ ਕਹਿੰਦੇ ਆ? ਪ੍ਰਤੀਸਥਾਪਨ ਵਿਧੀ, ਅੰਗਰੇਜ਼ੀ ਚ ਸਬਸਟੀਟਿਊਸ਼ਨ ਮੈਥਡ। ਤਾਂ ਇਹਨਾਂ ਨੇ ਕੋਈ ਗ੍ਰਾਫ ਦੀ ਗੱਲ ਨਹੀਂ ਕੀਤੀ ਸੀ, ਤਾਂ ਕਰਕੇ ਆਪਾਂ ਇਹ ਤਰੀਕੇ ਨਾਲ ਵੀ ਕੱਢ ਸਕਦੇ ਆ, ਪਰ ਜੇ ਉਹ ਗ੍ਰਾਫ ਰਾਹੀਂ ਕਹਿ ਦਿੰਦਾ ਤਾਂ ਤੁਸੀਂ ਗ੍ਰਾਫ ਰਾਹੀਂ ਕੱਢੋਗੇ। ਤੇ ਇਹੋ ਜਿਹੇ ਸਵਾਲ ਆਪਾਂ ਨੂੰ ਅਗਲੀ ਐਕਸਰਸਾਈਜ਼ ਦੇ ਵਿੱਚ ਵੀ ਦੇਖਣੇ ਮਿਲਣਗੇ, ਠੀਕ ਹੈ? ਤਾਂ ਇਹ ਤੋਂ ਬਾਅਦ ਆਪਾਂ ਕੁਐਸਚਨ ਨੰਬਰ 6 ਕਰਾਂਗੇ। ਨੰਬਰ 6, ਕੁਐਸਚਨ ਨੰਬਰ 6 ਦੇ ਵਿੱਚ ਇੱਕ ਆਪਾਂ ਨੂੰ ਇੱਕ ਰੇਖੀ ਸਮੀਕਰਨ ਦੇ ਰੱਖੀ ਹੈ। ਤਾਂ ਦੋ ਚਲਾਂ ਵਿੱਚ, ਯਾਨੀ ਕਿ ਚਲਾਂ ਦੇ ਵਿੱਚ ਜਿਹੜੇ x y ਨੇ, ਇਹਨਾਂ ਨੂੰ ਆਪਾਂ ਅੰਗਰੇਜ਼ੀ 'ਚ ਵੇਰੀਏਬਲ ਕਹਿ ਦਿੰਦੇ ਆ ਤੇ ਪੰਜਾਬੀ 'ਚ ਚਲ, ਮਤਲਬ ਕਿ ਜਿਹੜੇ ਚੇਂਜ ਹੁੰਦੇ ਨੇ, ਜਿਹੜੇ ਚੇਂਜ ਹੋ ਸਕਦੇ ਨੇ। ਤਾਂ ਇੱਕ ਆਪਣੇ ਹੋਰ ਸਮੀਕਰਨ ਲਿਖਣੀ ਹੈ। ਤਾਂ ਸਮੀਕਰਨਾਂ ਕਿਹੜੀਆਂ ਕਿਹੜੀਆਂ ਲਿਖਣੀਆਂ ਨੇ? ਇੱਕ ਤਾਂ ਇਹੋ ਜਿਹੀ ਸਮੀਕਰਨ ਲਿਖਣੀ ਹੈ ਵੀ ਉਹ ਕੀ ਬਣ ਜਾਣ? ਕੱਟਦੀਆਂ ਰੇਖਾਵਾਂ। ਇੱਕ ਅਜਿਹੀ ਲਿਖਣੀ ਹੈ ਸਮਾਂਤਰ ਰੇਖਾਵਾਂ ਤੇ ਇੱਕ ਅਜਿਹੀ ਜਿਹੜੀ ਸੰਪਾਤੀ ਰੇਖਾਵਾਂ। ਇਹਦੇ ਕੰਪੈਰੀਜ਼ਨ ਆਪਣੇ ਤਿੰਨ ਲਿਖਣੀਆਂ ਨੇ ਜਿਹੜੇ ਕਿ ਇਹ ਤਿੰਨਾਂ ਨੂੰ ਕੀ ਕਰਨਾ? ਸੈਟੀਸਫਾਈ। ਤਾਂ ਪਹਿਲਾਂ ਤਾਂ ਆਪਾਂ, ਬਹੁਤ ਸੌਖਾ ਕੰਮ ਹੈ, ਤੁਸੀਂ ਆਪਦੇ ਆਪ ਵੀ ਕਰ ਸਕਦੇ ਹੋ ਸਮਝ ਕੇ। ਜਿਹੜੀਆਂ ਮੈਂ ਲਿਖੂੰਗਾ, ਤੁਸੀਂ ਉਹਨੂੰ ਛੱਡ ਕੇ ਆਪਦੇ ਕੋਲੋਂ ਲਿਖਣੀਆਂ ਨੇ, ਠੀਕ ਹੈ? ਇੱਕ ਵਾਰੀ ਸਮਝਣਾ ਗੱਲ ਨੂੰ। ਤਾਂ ਆਪਣੇ ਕੋਲ ਜੇ ਕੱਟਦੀਆਂ ਰੇਖਾਵਾਂ ਹੋਣ ਤਾਂ ਕੀ ਹੁੰਦਾ ਹੈ? A1 by A2 does not equal to B1 by B2। ਇਹ ਬਰਾਬਰ ਨਹੀਂ ਹੁੰਦੇ। ਤਾਂ ਆਪਣੇ ਦੋ ਸਮੀਕਰਨਾਂ ਕਿਹੜੀਆਂ ਹੁੰਦੀਆਂ ਨੇ? A1x b1y plus c1, a2x b2y c2, ਠੀਕ ਹੈ? ਤਾਂ ਇਹ ਆਪਾਂ ਨੇ ਇੱਕ ਇਹ ਤਾਂ ਦੇ ਰੱਖੀ ਆਪਾਂ ਨੂੰ, ਇਹ ਆਪਾਂ ਨੇ ਆਪਦੇ ਕੋਲੋਂ ਬਣਾਉਣੀ ਹੈ।
ਤਾਂ ਦੇਖੋ, ਇਹਦੇ ਨਾਲ ਦੇਖੋ, ਇਹ ਰੇਸ਼ੋ ਇਹਦੀ ਬਰਾਬਰ ਨਹੀਂ ਆਣੀ ਚਾਹੀਦੀ। ਤਾਂ ਆਪਾਂ ਕਿਹੜੀ ਕਿਹੜੀ ਲਿਖ ਸਕਦੇ ਆ? ਇਹਨੂੰ ਉਲਟ ਕਰ ਦਿਓ। ਜਿੱਥੇ x ਨਾਲ 2 ਲੱਗਿਆ, ਉਹਦੇ y ਨਾਲ ਕੀ ਕਰ ਦਿਓ? 3। ਪਰ ਸਿੱਧੀ ਜਿਹੀ ਗੱਲ ਹੈ, ਇਹਨਾਂ ਦੀ ਰੇਸ਼ੋ ਬਰਾਬਰ ਨਹੀਂ ਹੋਣੀ ਚਾਹੀਦੀ। ਤੁਸੀਂ ਕੋਈ ਵੀ ਲਿਖ ਸਕਦੇ ਹੋ। ਤੁਸੀਂ ਲਿਖ ਸਕਦੇ ਹੋ 3x 2y 9 0। ਇੱਕ ਇਹ ਵੀ ਰੇਖੀ ਸਮੀਕਰਨ ਹੈ ਜਿਹੜੀ ਕਿ ਇਹਨਾਂ ਦੋਨਾਂ ਨੂੰ ਦਰਸਾ ਰਹੀ ਹੈ ਵੀ ਇਹ ਕੀ ਨੇ? ਕੱਟਦੀਆਂ ਰੇਖਾਵਾਂ ਨੇ। ਧਿਆਨ ਨਾਲ ਦੇਖੋਗੇ, ਦੇਖੋ, 2 ਅਪੌਨ 3, ਠੀਕ ਹੈ, 2 ਅਪੌਨ 3 ਤੇ 3 ਅਪੌਨ 2, 3 ਅਪੌਨ 2 ਤੇ ਮਾਈਨਸ 8 ਅਪੌਨ 9, ਇਹ ਕੀ ਨੇ? ਆਪਸ ਚ ਬਰਾਬਰ ਨਹੀਂ ਆਉਂਦੇ। ਤਾਂ ਇਸੇ ਤਰ੍ਹਾਂ ਤੁਸੀਂ ਸਮਾਂਤਰ ਰੇਖਾਵਾਂ ਵਾਲਾ ਲਿਖੋਗੇ। ਸਮਾਂਤਰ ਰੇਖਾਵਾਂ ਦੇ ਵਿੱਚ ਕੀ ਹੁੰਦਾ ਹੈ? ਸਮਾਂਤਰ ਰੇਖਾਵਾਂ ਦੀ ਕੰਡੀਸ਼ਨ ਕੀ ਹੁੰਦੀ ਹੈ ਆਪਣੇ ਕੋਲ? A1 by A2 is equal to B1 by B2। Third ਕੀ ਨਹੀਂ ਹੁੰਦੀ ਬਈ? ਬਰਾਬਰ ਨਹੀਂ ਹੁੰਦੀ। ਥਰਡ ਕੀ ਨਹੀਂ ਹੁੰਦੀ? ਬਰਾਬਰ ਨਹੀਂ ਹੁੰਦੀ ਹੈਗੀ। ਬਾਕੀ ਕੀ ਹੁੰਦੀਆਂ ਨੇ? ਬਰਾਬਰ ਹੁੰਦੀਆਂ ਨੇ। ਤੁਸੀਂ ਇਹ ਤੋਂ ਇਲਾਵਾ ਵੀ ਲਿਖ ਸਕਦੇ ਹੋ। ਦੇਖੋ, ਜਿਵੇਂ 3x ਸੀ, ਤੁਸੀਂ ਇੱਥੇ ਹੋਰ ਕਿਵੇਂ ਲਿਖ ਸਕਦੇ ਹੋ? 5x 7y 11, ਠੀਕ ਹੈ, ਤਾਂ ਵੀ ਰੇਸ਼ੋ ਕੀ ਨਹੀਂ ਆ ਰਹੀ? ਬਰਾਬਰ ਨਹੀਂ ਆ ਰਹੀ। ਤਾਂ ਆਪਾਂ ਹੁਣ ਸਮਾਂਤਰ ਰੇਖਾਵਾਂ ਦੇਖਾਂਗੇ, ਰੇਸ਼ੋ ਬਰਾਬਰ ਹੋਣੀ ਚਾਹੀਦੀ ਹੈ। ਤਾਂ ਆਪਾਂ ਲਿਖ ਸਕਦੇ ਹਾਂ 4x, ਦੇਖੋ, 1/2 ਬਣੂਗੀ, ਇਹਦਾ 6y, ਤੀਸਰੀ ਬਰਾਬਰ ਨਹੀਂ ਹੋਣੀ ਚਾਹੀਦੀ, ਤਾਂ ਆਪਾਂ ਲਿਖ ਦਿੰਦੇ ਹਾਂ 11। ਤਾਂ ਤੁਸੀਂ ਧਿਆਨ ਨਾਲ ਦੇਖੋ, 2/4, 3/6, ਤਾਂ ਦੇਖੋ ਇਹਦਾ ਵੀ 1/2 ਆਊਗਾ। ਕਰਕੇ ਦੇਖੋ, 2/4, 3/6, 8/11 ਮਾਈਨਸ ਤੇ ਤਾਂ 1/2 ਬਣ ਰਿਹਾ, ਇਹਦਾ ਵੀ ਕਿੰਨਾ ਬਣ ਰਿਹਾ? 1/2। ਇਹ ਤੀਸਰੀ ਬਰਾਬਰ ਨਹੀਂ ਹੈ, ਤੀਸਰੀ ਬਰਾਬਰ ਨਹੀਂ ਆ ਰਹੀ। ਦੇਖੋ, ਇਹਦਾ 8/11 ਬਣੂਗਾ। ਤਾਂ ਕੀ ਕੀ ਬਣ ਰਿਹਾ ਸੀ? 1/2, 1/2 does not equal to 8/11। ਤਾਂ ਇਹ ਕੰਡੀਸ਼ਨ ਨੂੰ ਕੀ ਕਰ ਰਿਹਾ ਇਹ? ਸੈਟੀਸਫਾਈ ਕਰ ਰਿਹਾ ਹੈ। ਤਾਂ ਇਸ ਤਰ੍ਹਾਂ ਬਣਾ ਲਈ, ਤੁਸੀਂ ਹੋਰ ਵੀ ਬਣਾ ਸਕਦੇ ਹੋ। 2 2 ਚੌਕੇ 8, ਇੱਥੇ 8 ਲਿਖ ਸਕਦੇ ਹੋ। ਤਾਂ ਜੇ ਤੁਸੀਂ ਇਹਨੂੰ 4 ਗੁਣਾ ਕੀਤਾ ਤਾਂ ਇਹਨੂੰ ਵੀ ਕੀ ਕਰੋਗੇ? 4 ਗੁਣਾ। 3 ਚੌਕੇ 12। ਤਾਂ ਇੱਕ ਇਹ ਵੀ ਸਮੀਕਰਨ ਬਣ ਸਕਦੀ ਹੈ। ਇਸ ਤਰ੍ਹਾਂ ਵੀ ਬਣਾ ਸਕਦੇ ਹੋ, 8x 12y 11 is equal to 0। Plus ਦਾ 11 ਵੀ ਪਾ ਸਕਦੇ ਹੋ, ਤਾਂ ਵੀ ਕੋਈ ਗੱਲ ਨਹੀਂ, ਠੀਕ ਹੈ। ਤਾਂ 2 ਚੌਕੇ 8, 3 ਚੌਕੇ 12। ਪਹਿਲੀਆਂ ਦੋ ਰੇਸ਼ੋਸ ਬਰਾਬਰ ਹੋਣੇ ਚਾਹੀਦੇ ਨੇ, ਤੀਸਰੀ ਬਰਾਬਰ ਨਹੀਂ ਹੋਣੀ ਚਾਹੀਦੀ। ਹੁਣ ਆ ਜਾਓ ਆਪਾਂ ਸੰਪਾਤੀ ਰੇਖਾਵਾਂ। ਸੰਪਾਤੀ ਰੇਖਾਵਾਂ ਵਾਲੀ ਕੀ ਗੱਲ ਸੀ? ਸੰਪਾਤੀ ਚ ਤੰਨੇ ਕੀ ਹੋਣਗੇ ਬਈ? ਬਰਾਬਰ ਹੋਣਗੇ। ਤੰਨੇ ਕੀ ਹੋਣੇ ਚਾਹੀਦੇ ਨੇ? ਬਰਾਬਰ। ਤਾਂ ਜੇ ਬਰਾਬਰ ਹੈ, ਜੇ ਤੁਸੀਂ ਨੇ ਇਹ ਲਿਖਣਾ ਹੈ, ਤਾਂ ਜਿੰਨਾ ਇਹਦਾ, ਜੇ ਇਹਨੂੰ 2 ਗੁਣਾ ਕਰੋਗੇ, ਇਹਨੂੰ ਵੀ 2 ਗੁਣਾ ਕਰਨਾ ਪਊਗਾ, ਇਹਨੂੰ ਵੀ 2 ਗੁਣਾ ਕਰਨਾ ਪਊਗਾ। ਤਾਂ ਕਿਹੜੀ ਕਿਹੜੀ ਸਮੀਕਰਨ ਹੋ ਸਕਦੀ ਹੈ? 4x, 6y, 16।
ਜਦੋਂ ਤੁਸੀਂ ਇਹਦੀ ਰੇਸ਼ੋ ਕੱਢੋਗੇ, ਇਹਦੀ ਅਤੇ ਇਹਦੀ ਆਪਸ 'ਚ ਇਹ ਰੇਸ਼ੋ ਕੱਢੋਗੇ, ਤਾਂ ਤੁਸੀਂ ਦੇਖੋਗੇ ਆਨਸਰ 'ਚ ਕੀ ਆਊਗਾ? ਹਾਫ, 1/2, 1/2, 1/2। ਹੋਰ ਕਿਹੜੀ ਲਿਖ ਸਕਦੇ ਆ? ਤਿੰਨ ਗੁਣਾ ਲਿਖ ਸਕਦੇ ਆ, 6x 9/24। ਤਾਂ ਜੇ ਤੁਸੀਂ ਇਹਦੀ ਅਤੇ ਇਹਦੀ, ਇਹਦੀ ਤੇ ਇਹਦੀ ਜਦੋਂ ਤੁਸੀਂ ਰੇਸ਼ੋ ਕੱਢੋਗੇ ਤਾਂ ਕਿੰਨੀ ਆਊਗੀ? 1/3, 1/3, 1/3। ਤਾਂ ਤੁਸੀਂ ਆਪਦੇ ਕੋਲੋਂ ਵੀ ਹੋਰ ਸਮੀਕਰਨਾਂ ਇਸ ਤਰ੍ਹਾਂ ਦੀਆਂ ਬਣਾ ਸਕਦੇ ਹੋ। ਦੇਖੋ, ਤੁਸੀਂ ਐਕਸਟਰਾ ਕਰ ਸਕਦੇ ਹੋ। ਜੇ ਰੇਖਾਵਾਂ ਕੱਟਦੀਆਂ ਨੇ ਤਾਂ ਹੱਲ ਕੀ ਹੋਊਗਾ? ਇੱਕ ਹੋਊਗਾ ਤੇ ਉਹ ਕੀ ਹੋਊਗਾ? ਸੰਗਤ। ਜੇ ਰੇਖਾਵਾਂ ਸਮਾਂਤਰ ਨੇ ਤਾਂ ਕੋਈ ਹੱਲ ਨਹੀਂ ਹੁੰਦਾ। ਜੇ ਕੋਈ ਹੱਲ ਨਹੀਂ ਹੁੰਦਾ ਤਾਂ ਕੀ ਨੇ? ਅਸੰਗਤ। ਸੰਪਾਤੀ ਰੇਖਾਵਾਂ, ਸੰਪਾਤੀ ਰੇਖਾਵਾਂ ਜਿਨ੍ਹਾਂ ਦੇ ਅਨੇਕ ਹੱਲ ਹੁੰਦੇ ਨੇ ਤੇ ਕੀ ਹੁੰਦੇ ਨੇ? ਸੰਗਤ। ਤੁਸੀਂ ਐਕਸਟਰਾ ਇਹ ਵੀ ਲਿਖ ਸਕਦੇ ਹੋ। ਕੱਟਦੀਆਂ ਮਤਲਬ ਕ੍ਰਾਸ ਕਰ ਗਿਆ, ਸਮਾਂਤਰ ਮਤਲਬ ਸਮਾਂਤਰ ਹੋ ਗਿਆ, ਸੰਪਾਤੀ ਮਤਲਬ ਇੱਕ ਦੂਜੇ ਦੇ ਉੱਪਰ। ਤਾਂ ਇਹ ਸੀ ਆਪਣਾ ਕੁਐਸਚਨ ਨੰਬਰ 6। ਕੁਐਸਚਨ ਨੰਬਰ 7 ਵੀ ਗ੍ਰਾਫ ਵਾਲਾ ਹੈ, ਉਹ ਵੀ ਤੁਸੀਂ ਆਪ ਕਰ ਸਕਦੇ ਹੋ। ਤਾਂ ਇਹਦੇ ਨਾਲ ਆਪਣੀ 3.1 ਐਕਸਰਸਾਈਜ਼ ਕੀ ਹੁੰਦੀ ਹੈ? ਖਤਮ ਹੁੰਦੀ ਹੈ।